Prime Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਅਮਨਦੀਪ ਸਿੰਘ ਚੰਡ। ਬਹੁਤ ਹੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਪਤਾ ਨਹੀਂ ਜਿੰਨੇ ਵੀ ਇਮੀਗ੍ਰੈਂਟ ਵਿਦੇਸ਼ਾਂ ਦੇ ਵਿੱਚ ਆਏ ਨੇ, ਕਿਹੜੀ ਸਾੜ ਸਤੀ ਆਈ ਹੈਗੀ ਹੈ ਕਿ ਨਹੀਂ ਤਾਂ ਆਏ ਦਿਨ ਕੋਈ ਨਾ ਕੋਈ ਖਬਰ ਜਿਹੜੀ ਉਹ ਨਿਕਲ ਕੇ ਸਾਹਮਣੇ ਆ ਰਹੀ ਹੈ। ਆਸਟ੍ਰੇਲੀਆ ਤੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਉੱਥੋਂ ਦੇ ਜਿਹੜੇ ਵਸਨੀਕ ਹੈ, ਉਹਨਾਂ ਨੇ ਏਕਾ ਕਰ ਲਿਆ ਹੋਇਆ ਕਿ ਜਿੰਨੇ ਵੀ ਭਾਈ ਇਮੀਗ੍ਰੈਂਟ ਨੇ, ਉਹਨਾਂ ਨੂੰ ਦੇਸ਼ ਦੇ ਵਿੱਚੋਂ ਬਾਹਰ ਕੱਢੋ। ਚੁਗਾਵਾਂ ਸਾਹਿਬ ਕੋਲ ਲੈਂਦੇ ਇਸ ਖਬਰ ਦੇ ਬਾਬਤ ਜ਼ਿਆਦਾ ਜਾਣਕਾਰੀ।
ਝੰਟ ਸਾਹਿਬ ਜੀ ਆਇਆਂ ਨੂੰ ਤੇ ਝੰਟ ਸਾਹਿਬ ਜੀ ਆਇਆਂ ਨੂੰ। ਤੇ ਖਬਰ ਜਿਹੜੀ ਹੈ ਉਹ ਬਹੁਤ ਹੀ ਹੈਰਾਨ ਕਰਨ ਵਾਲੀ ਹੈ ਕਿ ਪਹਿਲਾਂ ਤਾਂ ਅਮਰੀਕਾ ਦੇ ਵਿੱਚ ਹੀ ਨਫ਼ਰਤੀ ਹਿੰਸਾ ਜਿਹੜੀਆਂ ਨੇ ਉਹ ਹੋ ਰਹੀਆਂ ਨੇ ਪੰਜਾਬੀਆਂ ਦੇ ਨਾਲ, ਖਾਸ ਕਰਕੇ ਭਾਰਤੀਆਂ ਦੇ ਨਾਲ, ਤੇ ਖਬਰਾਂ ਜਿਹੜੀਆਂ ਨੇ ਬਾਕੀ ਕੰਟਰੀਆਂ ਤੋਂ ਵੀ ਕੋਈ ਚੰਗੀਆਂ ਨਹੀਂ ਆ ਰਹੀਆਂ। ਜੇ ਗੱਲ ਕਰੀਏ ਆਸਟ੍ਰੇਲੀਆ ਦੇ ਤਾਜ਼ਾ ਹਾਲਾਤਾਂ ਦੀ ਤਾਂ ਉੱਥੇ ਬੜੇ ਵੱਡੇ ਵੱਡੇ ਮੁਜ਼ਾਹਰੇ ਹੋ ਰਹੇ ਆ ਔਰ ਮੁਜ਼ਾਹਰੇ ਵੀ ਕੋਈ ਸੈਂਕੜਿਆਂ ਦੇ ਹਿਸਾਬ ਦੇ ਨਾਲ ਨਹੀਂ ਆ। ਖਬਰਾਂ ਇਹ ਦੱਸਦੀਆਂ ਆ ਕਿ ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਆ ਸੜਕਾਂ ਤੇ ਨਿਕਲੇ ਆ, ਤੇ ਇਸ ਕਰਕੇ ਨਹੀਂ ਨਿਕਲੇ ਕਿ ਉਹ ਕੋਈ ਆਪਣੀ ਸਰਕਾਰ ਦੇ ਕੋਈ ਕੰਮਕਾਜ ਤੋਂ ਖੁਸ਼ ਨਹੀਂ ਹੈਗੇ ਜਾਂ ਕੋਈ ਉੱਥੇ ਕੋਈ ਸੜਕਾਂ ਦੀ ਪ੍ਰੋਬਲਮ ਹੈ ਜਾਂ ਕੋਈ ਹੋਰ ਕੋਈ ਗੱਲ ਹੈ। ਇਹ ਇਸ ਕਰਕੇ ਸੜਕਾਂ ਤੇ ਨਿਕਲੇ ਆ, ਇਸ ਕਰਕੇ ਮੁਜ਼ਾਹਰਾ ਕਰਦੇ ਪਏ ਆ ਕਿ ਉਹ ਕਹਿੰਦੇ ਆ ਕਿ ਇਸ ਕੰਟਰੀ ਦੇ ਵਿੱਚੋਂ, ਯਾਨੀ ਕਿ ਆਸਟ੍ਰੇਲੀਆ ਦੇ ਵਿੱਚੋਂ ਉਹਨਾਂ ਇਮੀਗ੍ਰੈਂਟਸ ਨੂੰ ਬਾਹਰ ਕੱਢੋ ਜਿਨ੍ਹਾਂ ਕਰਕੇ ਸਾਡੀ ਕੰਟਰੀ ਦੇ ਵਿੱਚ ਬਹੁਤ ਜ਼ਿਆਦੀਆਂ ਪ੍ਰੋਬਲਮ ਆ ਰਹੀਆਂ ਨੇ। ਇਹ ਗੱਲ ਕਰੀਏ ਤਾਂ ਤਕਰੀਬਨ ਆਸਟ੍ਰੇਲੀਆ ਦੇ ਸਾਰੇ ਵੱਡੇ ਸ਼ਹਿਰਾਂ ਦੇ ਵਿੱਚ ਇਹ ਜਿਹੜੇ ਕੀ ਕਹਿੰਦੇ ਮੁਜ਼ਾਹਰੇ ਹੋਏ ਆ, ਤੇ ਇਹਨਾਂ ਮੁਜ਼ਾਹਰਿਆਂ ਦੇ ਬਰਾਬਰ ਜਿਹੜੇ ਆ ਭਾਰਤੀ ਲੋਕਾਂ ਨੇ, ਖਾਸ ਕਰਕੇ ਪੰਜਾਬੀਆਂ ਨੇ ਵੀ ਮੁਜ਼ਾਹਰੇ ਕੀਤੇ ਆ, ਤੇ ਕਾਫੀ ਕਹਿੰਦੇ ਝੜਪਾਂ ਵੀ ਹੋਈਆਂ ਆਪਸ ਵਿੱਚ, ਕਿਉਂਕਿ ਜ਼ਾਹਰ ਜਿਹੀ ਗੱਲ ਹੈ ਜਦੋਂ ਤੁਸੀਂ ਇੱਕ ਦੂਸਰੇ ਦੇ ਖਿਲਾਫ ਮੁਜ਼ਾਹਰੇ ਕਰੋਗੇ ਤਾਂ ਕੁਛ ਨਾ ਕੁਛ ਲੋਕ ਜਿਹੜੇ ਆ ਵਿੱਚੋਂ ਸ਼ਰਾਰਤੀ ਅਨਸਰ ਜਿਹੜੇ ਆ ਕੋਈ ਨਾ ਕੋਈ ਸ਼ਰਾਰਤ ਕਰ ਹੀ ਦਿੰਦੇ ਆ।
ਜੀ।
ਸੋ ਸੜਕਾਂ ਤੇ ਲੋਕ ਉਤਰ ਕੇ ਇਹ ਆਸਟ੍ਰੇਲੀਆ ਦੀ ਗੌਰਮੈਂਟ ਕੋਲੋਂ ਮੰਗ ਕਰ ਰਹੇ ਆ ਕਿ ਤੁਸੀਂ ਜਿਹੜਾ ਧੜਾ ਧੜ ਪਿਛਲੇ 4-5 ਸਾਲਾਂ ਤੋਂ ਬੜੇ ਲੋਕਾਂ ਨੂੰ, ਇਮੀਗ੍ਰੈਂਟਸ ਲੋਕਾਂ ਨੂੰ ਇੱਥੇ ਲੈ ਕੇ ਆ ਰਹੇ ਹੋ, ਤਾਂ ਸਾਡਾ ਇੱਥੇ ਕਲਚਰ ਖਰਾਬ ਹੋ ਰਿਹਾ, ਸਾਡੀਆਂ ਇੱਥੇ ਮੁਸ਼ਕਲਾਂ ਵੱਧ ਰਹੀਆਂ ਨੇ, ਕਿਉਂਕਿ ਜਿਹੜੇ ਲੋਕ ਇੱਥੇ ਆ ਰਹੇ ਨੇ ਉਹਨਾਂ ਦਾ ਇਹ ਰਹਿਣ ਸਹਿਣ ਕਾਰਨ ਕਰਕੇ ਜਾਂ ਉਹਨਾਂ ਦੀ ਭੇਦਭਾਵ ਕਰਕੇ ਜਾਂ ਹੋਰ ਗੱਲਾਂ ਕਰਕੇ ਸਾਡੇ ਲੋਕਾਂ ਨੂੰ ਬਹੁਤ ਮੁਸ਼ਕਲਾਂ ਆ ਰਹੀਆਂ ਨੇ। ਕਹਿ ਲਓ ਕਿ ਜੌਬਾਂ ਵੀ ਘੱਟ ਮਿਲਦੀਆਂ ਪਈਆਂ ਨੇ, ਜਾਂ ਇਸ ਤਰ੍ਹਾਂ ਕਹਿ ਲਓ ਕਿ ਕੰਮ ਕਾਜਾਂ ਦੀ ਵੀ ਉੱਥੇ ਪ੍ਰੋਬਲਮ ਹੋਈ ਪਈ ਹੈ ਕਿ ਸਾਨੂੰ ਇਹਨਾਂ ਲੋਕਾਂ ਦੇ ਨਾਲ ਬੜੀ ਵੱਡੀ ਪ੍ਰੋਬਲਮ ਹੈ ਤੇ ਇਹਨਾਂ ਲੋਕਾਂ ਨੂੰ ਇਸ ਕੰਟਰੀ ਚੋਂ ਕੱਢਿਆ ਜਾਵੇ। ਤੇ ਜੇ ਗੱਲ ਕਰੀਏ ਉੱਥੇ ਦੀ ਗੌਰਮੈਂਟ ਦੀ ਤਾਂ ਉੱਥੇ ਦੇ ਪ੍ਰਧਾਨ ਮੰਤਰੀ ਨੇ ਇਹ ਗੱਲ ਕਲੀਅਰ ਕਰ ਦਿੱਤੀ ਹੈ ਕਿ ਇਹ ਜਿਹੜੇ ਮੁਜ਼ਾਹਰੇ ਹੋ ਰਹੇ ਆ ਇਹ ਕੋਈ ਵੀ ਵੱਡੀ ਗੱਲ ਨਹੀਂ ਹੈਗੀ, ਇਹ ਸਿਰਫ ਇੱਕ ਨਫ਼ਰਤੀ ਹਿੰਸਾ ਕਹਿ ਸਕਦੇ ਹਾਂ ਜਾਂ ਲੋਕਾਂ ਨੂੰ ਭਾਈਚਾਰਕ ਸਾਂਝ ਨੂੰ ਵੰਡਣ ਵਾਲੀਆਂ ਗੱਲਾਂ ਨੇ ਇਹ, ਪਰ ਅਸੀਂ ਇਹਨਾਂ ਉੱਤੇ ਕੋਈ ਏਡਾ ਵੱਡਾ ਧਿਆਨ ਨਹੀਂ ਦੇ ਰਹੇ। ਪਰ ਗੱਲ ਇਹ ਧਿਆਨ ਮੰਗਦੀ ਹੈ ਕਿ ਆਸਟ੍ਰੇਲੀਆ ਦੇ ਲੋਕਾਂ ਨੂੰ ਸੜਕਾਂ ਤੇ ਆਉਣਾ ਕਿਉਂ ਪਿਆ, ਕਿਉਂਕਿ ਗੱਲਾਂ ਕੁਛ ਨਾ ਕੁਛ ਤਾਂ ਬਾਹਰ ਨਿਕਲ ਕੇ ਆਉਣਗੀਆਂ, ਕਿਉਂਕਿ ਜਦੋਂ ਕੋਈ ਨਾ ਕੋਈ ਮਾੜੀ ਹਿੰਸਾ ਹੁੰਦੀ ਹੈ ਜਾਂ ਕੋਈ ਇੱਦਾਂ ਦੀ ਗੱਲ ਉੱਥੇ ਵਾਪਰਦੀ ਹੈ ਤਾਂ ਹੀ ਲੋਕ ਜਿਹੜੇ ਆ ਉਹ ਸੜਕਾਂ ਤੇ ਉਤਰਦੇ ਆ। ਪਰ ਜੇ ਮੈਂ ਨਾਲ ਹੀ ਗੱਲ ਕਰਾਂ ਕਿ ਯੂਕੇ ਦੇ ਵਿੱਚ ਵੀ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਨੇ ਉਹ ਨਜ਼ਰ ਆ ਰਹੀਆਂ ਨੇ ਕਿ ਉੱਥੇ ਵੀ ਉਹਨਾਂ ਲੋਕਾਂ ਨੇ ਮੁਜ਼ਾਹਰੇ ਕੀਤੇ ਆ ਕਿ ਇਮੀਗ੍ਰੈਂਟਸ ਨੂੰ ਇੱਥੋਂ ਕੱਢੋ। ਤੇ ਇਹ ਗੱਲ ਕਿੱਧਰ ਨੂੰ ਜਾ ਰਹੀ ਹੈ, ਕੀ ਕੁਝ ਹੋ ਰਿਹਾ? ਕਿਉਂਕਿ ਜਿਹੜੀਆਂ ਬਾਹਰ ਦੀਆਂ ਜਿੰਨੀਆਂ ਵੀ ਕੰਟਰੀਆਂ ਨੇ ਉਹ ਚੱਲਦੀਆਂ ਤਾਂ ਸਾਰੀਆਂ ਇਮੀਗ੍ਰੈਂਟਸ ਦੇ ਉੱਤੇ ਹੀ ਹੈ, ਕਿਉਂਕਿ ਜੇ ਗੱਲ ਕਰੀਏ ਜਿੰਨੇ ਵੀ ਹਾਰਡ ਵਰਕਸ ਹੈਗੇ ਆ, ਲੇਬਰ ਹੈਗੀ ਆ, ਚਾਹੇ ਉਹ ਸਟੋਰ ਨੇ, ਚਾਹੇ ਟਰੱਕਿੰਗ ਹੈ, ਉਹ ਸਾਰਾ ਕੁਝ ਚੱਲਦਾ ਤਾਂ ਇਮੀਗ੍ਰੈਂਟਸ ਵੱਲੋਂ ਹੀ ਪਿਆ, ਕਿਉਂਕਿ ਜਿਹੜੇ ਲੋਕ ਵਰਕ ਪਰਮਿਟ ਤੇ ਨੇ ਉਹੀ ਹਾਰਡ ਵਰਕ ਕਰਨਗੇ। ਜਿਹੜੇ ਲੋਕ ਉੱਥੇ ਦੇ ਵਸਿੰਦੇ ਆ ਉਹ ਤਾਂ ਜਿਹੜੀਆਂ ਕਹਿ ਲਓ ਕਿ ਵਾਈਟ ਕਾਲਰ ਜੌਬਾਂ ਹੀ ਕਰਕੇ ਖੁਸ਼ ਨੇ, ਉਹ ਨਾ ਤਾਂ ਲੇਬਰ ਕਰਨਾ ਚਾਹੁੰਦੇ ਆ, ਨਾ ਸਟੋਰ ਕਰਨਾ ਚਾਹੁੰਦੇ ਆ, ਨਾ ਟਰੱਕ ਚਲਾਉਣਾ ਚਾਹੁੰਦੇ ਆ। ਸੋ ਸਮਝ ਨਹੀਂ ਆ ਰਹੀ ਕਿ ਇਹ ਸਾਰਾ ਕੁਝ ਕੋਈ ਮਿਥੀ ਸਾਜ਼ਿਸ਼ ਹੈ ਜਾਂ ਕੋਈ ਏਜੰਡਾ ਇਹਦੇ ਪਿੱਛੇ ਲੁਕਿਆ ਹੋਇਆ ਜਿਹੜਾ ਆਉਣ ਵਾਲੇ ਦਿਨਾਂ ਵਿੱਚ ਕਲੀਅਰ ਹੋਏਗਾ ਕਿ ਕਿਉਂ ਮੁਜ਼ਾਹਰੇ ਹੋ ਰਹੇ ਨੇ, ਲੋਕਾਂ ਨੂੰ ਇਮੀਗ੍ਰੈਂਟਸ ਦੇ ਨਾਲ ਕੀ ਪ੍ਰੋਬਲਮ ਹੈ, ਇਹ ਵੀ ਗੱਲ ਜਿਹੜੀ ਕਲੀਅਰ ਹੋ ਜਾਏਗੀ। ਪਰ ਖਦਸ਼ਾ ਇਹ ਜਤਾਇਆ ਜਾ ਰਿਹਾ ਆ ਕਿ ਇਹ ਗੱਲਾਂ ਜਿਹੜੀਆਂ ਹੋ ਰਹੀਆਂ ਇਹ ਚੰਗੀਆਂ ਨਹੀਂ, ਤੇ ਜਦੋਂ ਇਹ ਮੁਜ਼ਾਹਰੇ ਹੋਣਗੇ ਤੇ ਲੋਕਾਂ ਦੇ ਆਪਸ ਵਿੱਚ ਹਿੰਸਾਵਾਂ ਵੀ ਹੋਣਗੀਆਂ, ਹਿੰਸਕ ਘਟਨਾ ਵੀ ਹੋਣਗੀਆਂ, ਨਫ਼ਰਤੀ ਹਿੰਸਾ ਵੀ ਹੋਣਗੀਆਂ, ਤੇ ਇਹਦੇ ਨਾਲ ਜਿਹੜਾ ਹੈਗਾ ਆ ਆਉਣ ਵਾਲੇ ਦਿਨਾਂ ਵਿੱਚ ਮਾਹੌਲ ਜਿਹੜਾ ਬਹੁਤ ਵੱਡੇ ਪੱਧਰ ਤੇ ਖਰਾਬ ਹੋ ਸਕਦਾ ਹੈ। ਇਹ ਹੋ ਸਕਦਾ ਕਿ ਜੇ ਆਸਟ੍ਰੇਲੀਆ ਦੀ ਗਵਰਨਮੈਂਟ ਜਾਂ ਯੂਕੇ ਦੀ ਗਵਰਨਮੈਂਟ ਟਾਈਮ ਰਹਿੰਦੇ ਕੋਈ ਵੱਡਾ ਕਦਮ ਨਹੀਂ ਚੁੱਕਦੀ ਤਾਂ, ਕਿਉਂਕਿ ਇਹ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਟਾਈਮ ਰਹਿੰਦੇ ਜੇ ਨਾ ਸੰਭਾਲੀਆਂ ਜਾਣ ਤਾਂ ਫਿਰ ਬਹੁਤ ਵੱਡਾ ਇੱਕ ਕਾਰਨ ਬਣਦੀਆਂ ਕਿ ਲੋਕਾਂ ਦਾ ਆਪਸ ਵਿੱਚ ਟਕਰਾਅ ਹੋਣਾ, ਹਿੰਸਕ ਘਟਨਾਵਾਂ ਹੋਣੀਆਂ, ਨਫ਼ਰਤੀ ਘਟਨਾਵਾਂ ਹੋਣੀਆਂ, ਤੇ ਜੇ ਕਿਸੇ ਸ਼ਖਸ ਦੀ ਕੋਈ ਜਾਨ ਚਲੀ ਜਾਵੇ ਜਾਂ ਕਹਿ ਲਓ ਕਿ ਆਸਟ੍ਰੇਲੀਆ ਦੇ ਕਿਸੇ ਵਸਿੰਦੇ ਦੀ ਜਾਂ ਇਮੀਗ੍ਰੈਂਟਸ ਦੀ, ਤਾਂ ਉਹ ਫਿਰ ਬਹੁਤ ਵੱਡੇ ਮੁੱਦੇ ਬਣ ਜਾਂਦੇ ਨੇ। ਪਰ ਇਹ ਜਿਹੜੀਆਂ ਚੀਜ਼ਾਂ ਬਹੁਤ ਜ਼ਿਆਦਾ ਹੈਰਾਨ ਕਰਨ ਵਾਲੀਆਂ ਨੇ, ਪਰੇਸ਼ਾਨ ਕਰਨ ਵਾਲੀਆਂ ਨੇ ਕਿ ਇਹ ਜਿਹੜਾ 2025 ਸਾਲ ਚੜ੍ਹਿਆ ਇਹਦੇ ਵਿੱਚ ਇਮੀਗ੍ਰੈਂਟਸ ਨੂੰ ਬਹੁਤ ਵੱਡੇ ਪੱਧਰ ਤੇ ਜਿਹੜਾ ਆ ਉਹ ਟਾਰਗੇਟ ਕੀਤਾ ਜਾ ਰਿਹਾ ਸਾਰੀਆਂ ਕੰਟਰੀਆਂ ਦੇ ਵਿੱਚ, ਤੇ ਗੱਲ ਜਿਹੜੀ ਕਿੱਧਰ ਨੂੰ ਜਾਏਗੀ ਇਹ ਆਉਣ ਵਾਲੇ ਦਿਨਾਂ ਵਿੱਚ ਪਤਾ ਲੱਗੇਗਾ। ਪਰ ਜਿਹੜੀਆਂ ਇਹ ਘਟਨਾਵਾਂ ਹੋਈਆਂ ਜਾਂ ਕਹਿ ਲਈਏ ਕਿ ਮੁਜ਼ਾਹਰੇ ਹੋ ਰਹੇ ਨੇ, ਇਹ ਧਿਆਨ ਮੰਗਦੇ ਨੇ ਕਿ ਇਹ ਕਿੱਧਰ ਨੂੰ ਤਾਣਾ ਬਾਣਾ ਸਾਰਾ ਜਿਹੜਾ ਇਹ ਜਾ ਰਿਹਾ ਹੈਗਾ।
ਰਾਹਤ ਦੀ ਗੱਲ ਇਹ ਹੈਗੀ ਹੈ ਕਿ ਆਸਟ੍ਰੇਲੀਆ ਦੀ ਜਿਹੜੀ ਗਵਰਨਮੈਂਟ ਹੈ ਉਹ ਇਹਨਾਂ ਮੁਜ਼ਾਹਰਿਆਂ ਨੂੰ ਨਕਾਰ ਰਹੀ ਹੈਗੀ, ਉਹ ਕਹਿ ਰਹੇ ਨੇ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਭਾਵੇਂ ਕਿ ਉੱਥੋਂ ਤੋਂ ਲੇਖ ਨੇ। ਦੂਜੀ ਗੱਲ ਕਿ ਜਿਹੜੇ ਮੁਜ਼ਾਹਰਾਕਾਰੀ ਨੇ ਉਹਨਾਂ ਨੂੰ ਇਹ ਨਹੀਂ ਦਿਖਦਾ ਕਿ ਜੇਕਰ ਇਹ ਬਾਹਰਲੇ ਮੁਲਕ ਚੋਂ ਆਏ ਨੇ ਕੰਮ ਕਾਰ ਕਰਨ ਦੇ ਲਈ ਤਾਂ ਵੱਡੀ ਪੱਧਰ ਤੇ ਸਾਡੀ ਆਰਥਿਕਤਾ ਦੇ ਵਿੱਚ ਵੀ ਸਹਿਯੋਗ ਕਰ ਰਹੇ ਨੇ, ਕਿੰਨਾ ਟੈਕਸ ਭਰਦੇ ਨੇ। ਔਰ ਜਿੱਦਾਂ ਤੁਸੀਂ ਦੱਸ ਹੀ ਰਹੇ ਸੀਗੇ ਕਿ ਸਾਰੇ ਜਿੰਨੇ ਵੀ ਹਾਰਡ ਕੰਮ ਹੈਗੇ ਨੇ ਸਾਰੇ ਆਪਣੇ ਲੋਕ ਹੀ ਕਰਦੇ ਹੈਗੇ ਨੇ। ਔਰ ਨਾਲ ਦੀ ਨਾਲ ਜਦੋਂ ਆਪਾਂ ਚੁਗਾਵਾਂ ਸਾਹਿਬ ਅਮਰੀਕਾ ਤੇ ਆਉਂਦੇ ਆ ਨਾ, ਥੋੜ੍ਹਾ ਜਿਹਾ ਅਮਰੀਕਾ ਜਦੋਂ ਦੇ ਟਰੰਪ ਸਾਹਿਬ ਆਏ ਨੇ ਤੇ ਇਹਦੇ ਵੱਲ ਵੇਖ ਕੇ ਤੁਹਾਨੂੰ ਲੱਗਦਾ ਕਿ ਦੂਜੀਆਂ ਸਰਕਾਰਾਂ ਇਦਾਂ ਕਰਨ ਲੱਗ ਪਈਆਂ ਕਿ ਜਾਂ ਫਿਰ ਉਹ ਉੱਥੇ ਪਹਿਲਾਂ ਵੀ ਇਦਾਂ ਦੇ ਕੰਮ ਚੱਲਦੇ ਸੀਗੇ?
ਮੇਰਾ ਖਿਆਲ ਹੈ ਬਿਲਕੁਲ ਸਹੀ ਗੱਲ ਤੁਸੀਂ ਕੀਤੀ ਆ ਕਿ ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜਦਾ, ਕਿ ਕਿਉਂਕਿ ਗੋਰੇ ਨਸਲ ਦੇ ਜਿਹੜੇ ਲੋਕ ਨੇ ਉਹ ਹੈ ਤਾਂ ਸਾਰੀਆਂ ਕੰਟਰੀਆਂ ਵਿੱਚ ਸੁਭਾਅ ਦੇ ਤਾਂ ਇੱਕੋ ਇੱਕੋ ਹੀ ਨੇ। ਜੇ ਆਪਾਂ ਕਹਿ ਲਈਏ ਕਿ ਕੁਛ ਇੱਦਾਂ ਦੇ ਵੀ ਜਿਹੜੇ ਹੈਗੇ ਨੇ ਵਾਈਟ ਲੋਕ, ਜਿਹੜੇ ਉਹਨਾਂ ਦਾ ਕਹਿ ਲਓ ਕਿ ਜਿਨ੍ਹਾਂ ਨੂੰ ਆਪਾਂ ਰੈੱਡ ਨੈਕ ਕਹਿੰਦੇ ਹਾਂ, ਉਹ ਸਾਰੀਆਂ ਕੰਟਰੀਆਂ ਵਿੱਚ ਹੀ ਹੈਗੇ ਆ। ਉਹ ਕਿਤੇ ਨਾ ਕਿਤੇ ਜਦੋਂ ਜਾਂਦੇ ਆ ਬਾਹਰਲੀਆਂ ਕੰਟਰੀਆਂ 'ਚ, ਪਤਾ ਲੱਗਦਾ ਕਿ ਉਹ ਜਿਹੜੇ ਇਮੀਗ੍ਰੈਂਟ ਲੋਕ ਨੇ ਉਹਨਾਂ ਨੂੰ ਪਸੰਦ ਨਹੀਂ ਕਰਦੇ। ਸ਼ਾਇਦ ਉਹਨਾਂ ਨੂੰ ਜਿਹੜਾ ਇਮੀਗ੍ਰੈਂਟਸ ਦਾ ਰਹਿਣਾ ਬਹਿਣਾ ਖਾਣਾ ਪੀਣਾ ਜਿਹੜਾ ਆ ਉਹ ਪਸੰਦ ਨਹੀਂ ਆਉਂਦਾ, ਕਿਉਂਕਿ ਜੇ ਆਪਾਂ ਗੱਲ ਕਰੀਏ ਪੱਛਮੀ ਲੋਕਾਂ ਦੀ ਤਾਂ ਇੱਥੇ ਲੋਕਾਂ ਦਾ ਰਹਿਣਾ ਸਹਿਣਾ ਸਾਡੇ ਨਾਲੋਂ ਬੜਾ ਵੱਖਰਾ ਆ। ਇਹਨਾਂ ਦੇ ਸੁਭਾਅ ਵੱਖਰੇ ਆ, ਇਹਨਾਂ ਦੇ ਜਿਹੜੇ ਚਾਲ ਚੱਲਣ ਉਹ ਵੱਖਰੇ ਆ, ਕੰਮ ਕਰਨ ਦੇ ਤਰੀਕੇ ਬੜੇ ਵੱਖਰੇ ਆ। ਹੁਣ ਜੇ ਗੱਲ ਕਰੀਏ ਆਪਣੇ ਲੋਕਾਂ ਦੀ, ਟਰੱਕਿੰਗ ਦੇ ਵਿੱਚ ਦੇਖੋ ਕਿੰਨੀ ਵੱਡੀਆਂ ਮੁਸ਼ਕਲਾਂ ਆ ਰਹੀਆਂ ਹੈਗੀਆਂ। ਉਹਦਾ ਮੇਨ ਕਾਰਨ ਇਹੋ ਹੀ ਹੈ ਕਿਉਂਕਿ ਜਿਹੜੇ ਇੱਥੇ ਦੇ ਲੋਕ ਨੇ ਉਹ ਜਦੋਂ ਕੰਮ ਕਰਦੇ ਆ ਤੇ ਉਹਦੇ ਵਿੱਚ ਕਦੇ ਵੀ ਕੰਪਰੋਮਾਈਜ਼ ਨਹੀਂ ਕਰਦੇ। ਤੇ ਜੇ ਮੰਨ ਲਓ ਹੁਣ ਆਪਾਂ ਦੇਖਿਆ ਕਿ ਪਹਿਲਾਂ ਟਾਈਮਾਂ ਦੇ ਵਿੱਚ ਲੋਡ ਬੜੇ ਮਹਿੰਗੇ ਹੁੰਦੇ ਸੀ, ਕੁਝ ਆਪਣੇ ਲੋਕਾਂ ਦੇ ਜਿਹੜੇ ਬ੍ਰੋਕਰੇਜ ਕੰਪਨੀਆਂ ਬਣ ਗਈਆਂ, ਉਹਨਾਂ ਨੇ ਲੋਡ ਸਸਤੇ ਕਰਨੇ ਸ਼ੁਰੂ ਕਰਤੇ। ਵੱਡੀਆਂ ਕੰਪਨੀਆਂ ਨੂੰ ਇਹ ਦਰਸਾਉਣਾ ਸ਼ੁਰੂ ਕੀਤਾ ਕਿ ਤੁਸੀਂ ਤਾਂ ਬਹੁਤ ਮਹਿੰਗੇ ਭਾਅ ਲੋਡ ਦੇ ਰਹੇ ਆ, ਇਹ ਤਾਂ ਇੰਨੇ ਵਿੱਚ ਅਸੀਂ ਚੱਕ ਲੈਣਾ।